ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਚੱਲੇ ਦਰਬਾਰ ਸਾਹਿਬ ਮੱਥਾ ਟੇਕਣ, ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਸਾਰਾ ਆਪਾਂ ਦਰਬਾਰ ਸਾਹਿਬ ਦਾ ਵਲੌਗ ਵਿਖਾਵਾਂਗੇ। ਤੇ ਆਪਾਂ ਮਾਰਨਿੰਗ ਟਾਈਮ ਚੱਲ ਗਏ ਆ ਜੀ, ਤੇ ਟਾਈਮ ਹੋ ਗਿਆ ਜੀ ਛੇ ਵਜੇ ਦਾ। ਤੇ ਵਲੌਗ ਦੇ ਨਾਲ ਜੁੜੇ ਰਹੋ। ਬੈਕ ਟੂ ਵਲੌਗ ਮਿਲਦੇ ਆ ਜੀ। ਹੁਣ ਤੁਹਾਨੂੰ ਰਸਤੇ ਦਾ ਵਲੌਗ ਵਿਖਾਉਂਦੇ ਆ ਤੇ ਸਾਰਾ ਤੁਹਾਨੂੰ ਵਿਖਾਵਾਂਗੇ ਦਰਬਾਰ ਸਾਹਿਬ ਦਾ।
ਹਟ ਜਾਣੀ ਆਪੇ। ਪਾਣੀ ਮਾਰੋ ਇੱਕ।
ਜਿੱਥੇ ਜਿੱਥੇ ਫੋਨ ਨਹੀਂ ਅਲਾਊਡ ਹੋਊਗਾ, ਉੱਥੇ ਉੱਥੇ ਨਹੀਂ ਵਿਖਾ ਸਕਦੇ, ਫਿਰ ਤੁਹਾਨੂੰ ਪਤਾ ਹੀ ਆ। ਜਿੱਥੇ ਅਲਾਊਡ ਹੋਊਗਾ ਤੇ ਉੱਥੇ ਤੇ ਵਿਖਾਵਾਂਗੇ। ਤੇ ਬੈਕ ਟੂ ਵਲੌਗ। ਆਏ ਜੀ ਮੰਮੀ ਮੇਰੇ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਠੀਕ ਠਾਕ ਹੋ?
ਤੇ ਗਾਇਸ, ਹੁਣ ਮਿਲਦੇ ਆ ਜੀ ਤੁਹਾਨੂੰ ਰਸਤੇ ਦੇ ਵਲੌਗ 'ਚ, ਤੇ ਥੋੜਾ ਥੋੜਾ ਰਸਤੇ ਦਾ ਵਿਖਾਵਾਂਗੇ ਤੇ ਥੋੜਾ ਬਾਕੀ ਦਰਬਾਰ ਸਾਹਿਬ ਦਾ ਵਿਖਾਵਾਂਗੇ। ਤੇ ਚਲੋ ਗਾਇਸ, ਬੈਕ ਟੂ ਵਲੌਗ, ਬਾਅਦ ਵਿੱਚ ਮਿਲਦੇ ਹਾਂ ਜੀ। ਗੱਡੀ ਆਪ ਪਾਰਕਿੰਗ ਕਰਤੀ ਆ, ਹੁਣ ਆਪਾਂ ਜਾਣ ਪਏ ਆ ਜੀ। ਵੇਖ ਸਕਦੇ ਜੋ। ਆਹ ਵੇਖੋ, ਇਹ ਨਾ ਥੋੜਾ ਦੂਜਾ ਰੋਲ ਵਾਲਾ। ਗਾਇਸ, ਇੱਧਰ ਤੋਂ ਆਪਾਂ ਆ ਗਏ ਆ ਜੀ। ਤੇ ਗਾਇਸ, ਵੇਖ ਸਕਦੇ ਜੋ, ਆਪਾਂ ਹੁਣ ਪਹੁੰਚ ਗਏ ਆ। ਦਰਸ਼ਨ ਮੇਲੇ ਕਰਨੇ।
ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਆਪ ਜੀ ਦੇ ਪਾਵਨ।
ਗਾਇਸ, ਵੇਖ ਸਕਦੇ ਨੇ, ਇਹ ਦੁਕਾਨਾਂ ਹੁੰਦੀਆਂ ਸਾਰੀਆਂ। ਇਹ ਆਊਟ ਮਤਲਬ ਇਹ ਬਾਹਰ ਦਾ ਰਸਤਾ, ਮਤਲਬ ਜਦੋਂ ਆਪਾਂ ਜਾਣਾ ਅੰਦਰ, ਉਹ ਰਸਤਾ ਆ ਜੀ ਗਾਇਸ। ਗਾਇਸ, ਆ ਆ ਜੀ ਜਲਿਆਂ ਵਾਲਾ ਬਾਗ, ਬਟ ਆਪਾਂ ਚੱਲੇ ਪਹਿਲਾਂ ਦਰਬਾਰ ਸਾਹਿਬ। ਆ ਦਰਬਾਰ ਸਾਹਿਬ ਦਿਖਣ ਦਾ ਪਿਆ ਜੀ। ਆ ਦੁਕਾਨਾਂ ਜੀ ਬਾਬਾ ਜੀ ਦੀਆਂ। ਗਾਇਸ, ਜਾਂਦੇ ਪਏ ਆ ਜੀ ਆਪਾਂ ਰਸਤੇ 'ਚ ਦਰਬਾਰ ਸਾਹਿਬ। ਆ ਦੁਕਾਨਾਂ ਜੀ ਚਾय ਚੂਹ ਵਾਲੀਆਂ। ਗਾਇਸ, ਹੁਣ ਆਪਾਂ ਚੱਲੇ ਰੁਮਾਲਾ ਸਾਹਿਬ ਲੈਣ ਬਾਬਾ ਜੀ ਦਾ। ਆ ਦੁਕਾਨ ਹੈ ਜੀ ਗਾਇਸ, ਰੁਮਾਲਾ ਸਾਹਿਬ ਪਸੰਦ ਕਰੋ ਜੀ।
ਬਹੁਤ ਵਧੀਆ ਲਗਾ।
ਹਾਂ, ਦੁਕਾਨ ਆ।
ਆ ਸਾਰਾ।
ਲੈ ਲਓ ਜਿਹੜਾ ਲੈਣਾ। ਦੋਵੇਂ ਸੋਹਣੇ ਲੱਗਦੇ।
ਹਾਂ, ਹੈ।
ਗਾਇਸ, ਆਪਾਂ ਪਤਾ ਲੱਗ ਗਿਆ ਮੈਂ ਤੇ
ਆ ਕਿੰਨੇ ਦਾ ਪਿੰਕ?
ਹੋਰ ਉਹ ਪੰਜ ਸੌ ਦਾ।
ਪੰਜ ਸੌ ਇਹ।
ਗਾਇਸ, ਆਪਾਂ ਅੰਦਰ ਐਂਟਰੀ ਕਰ ਲਈ ਤੇ ਇਸ ਜਿੱਥੇ ਸ਼ੂ ਜਿਹਦੇ ਚੱਪਲ ਵਗੈਰਾ ਜਮ੍ਹਾਂ ਕਰਾਉਣ ਲੱਗੇ। ਇਸ ਆਪਾਂ ਲੱਗੇ ਜੀ ਹੁਣ ਜਮ੍ਹਾਂ ਕਰਾਉਣ। ਜੋੜਾ ਘਰ ਆ ਗਏ ਆ। ਗਾਇਸ, ਆ ਗਏ ਆ ਜੀ ਆਪਾਂ। ਮੇਰੀ ਫਰਸ਼ੀ ਸਲਵਾਰ ਐਕਚੁਅਲ ਚ ਥੱਲੇ ਗਿੱਲੀ ਹੋਈ ਜਾਂਦੀ, ਮੈਂ ਕਿ ਚੁੱਕੀ ਇਹਨੂੰ। ਇੱਧਰ ਹੁਣ ਹੱਥ ਧੋਣ ਚੱਲੇ ਆਪਾਂ। ਫਾਈਨਲੀ ਆਪਾਂ ਪਹੁੰਚ ਗਏ ਦਰਬਾਰ ਸਾਹਿਬ ਤੇ ਆਪਾਂ ਹੁਣ ਉਤਰਨ ਲੱਗ ਪਏ ਜੀ ਪੌੜੀਆਂ, ਵੇਖ ਸਕਦੇ ਜੇ। ਹੁਣ ਤੁਹਾਨੂੰ ਕੱਲਾ ਕੱਲਾ ਵਿਖਾਵਾਂ। ਫਾਈਨਲੀ ਆਪਾਂ ਹੁਣ ਤੁਹਾਨੂੰ ਕੱਲੀ ਕੱਲੀ ਵਿਖਾਵਾਂਗੇ ਜੀ। ਤੁਰਨ ਲੱਗ ਪਏ ਹਾਂ ਜੀ ਤੇ ਵੇਖ ਸਕਦੇ ਜੋ ਗਾਇਸ ਕਿ ਆਪਾਂ ਹੁਣ ਪੰਜ ਇਸ਼ਨਾਨਾ ਕਰਨੇ ਆ, ਫਿਰ ਉਸ ਤੋਂ ਬਾਅਦ ਆਪਾਂ ਗਾਇਸ ਜਾਂਦਾ। ਇੱਥੇ ਪਾਣੀ ਦਾ ਲੰਗਰ ਲੱਗਦਾ ਹੁੰਦਾ। ਇੱਥੇ ਪਾਣੀ ਦਾ ਲੰਗਰ ਲੱਗਦਾ ਕਿਉਂਕਿ ਪਾਣੀ ਤੁਹਾਨੂੰ ਪਤਾ ਹੀ
ਨਿਰਭਉ ਨਿਰੰਕਾਰ ਨਿਰਵੈਰ।
ਬੜੀ ਆ ਜੀ ਸਰੋਵਰ ਵੇਖ ਸਕਦੇ ਹੋ। ਇੰਨਾ ਵੱਡਾ ਸਰੋਵਰ, ਹਜੇ ਉੱਧਰਲੀ ਸਾਈਡ ਵੱਖਰਾ ਵੇਖ ਸਕਦੇ ਜੀ। ਪ੍ਰਸ਼ਾਦ ਦੀ ਦੇਗ ਤੇ ਹੁਣ ਆਪਾਂ ਚੱਲੇ ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਦਿੱਤੀ ਜਾਂਦੀ ਆ ਜੀ, ਵੇਖ ਸਕਦੇ। ਇੱਧਰ ਪਹਿਲਾਂ ਅਰਦਾਸ ਕਰ ਲਈ ਹੁਣ ਆਪਾਂ ਹੁਣ ਆਪਾਂ ਲੱਗਣ ਲੱਗੇ ਜੀ ਲਾਈਨ ਵਿੱਚ। ਹੋਰ ਵੀ ਬੜਾ ਹੀ ਗੁਰਦੁਆਰੇ ਵਾ। ਦਰਬਾਰ ਸਾਹਿਬ ਆ ਕੇ ਤੇ ਵੇਖੋ ਤੁਸੀਂ ਸਾਰੇ ਜਣੇ। ਇੱਥੋਂ ਤੱਕ ਭਰਿਆ ਹੁੰਦਾ ਦੁਪਹਿਰ ਦੇ ਟਾਈਮ ਤੇ। ਤੇ ਗਾਇਸ, ਆਪਾਂ ਹੁਣ ਲਾਈਨ 'ਚ ਲੱਗ ਗਏ ਆ। ਸਕਦੇ।
ਗਾਇਸ, ਆ ਵੇਖੋ ਲਾਈਨ, ਇੱਕ ਵੱਡੀ ਲਾਈਨ ਹੁੰਦੀ ਆ ਤੇ ਇੱਕ ਹਾਂ, ਹੁਣ ਆਪਾਂ ਇੱਥੇ ਲੱਗ ਗਏ ਲਾਈਨ ਦੇ ਵਿੱਚ। ਸੋ ਸੰਗਤ ਆ ਜੀ ਸਾਰੀ। ਆਪਾਂ ਨਿਕਲੇ, ਪ੍ਰਸ਼ਾਦ ਲੈ ਲਿਆ ਤੇ ਆ ਜੀ ਬੇੜੀ ਵੇਖ ਸਕਦੇ ਹੋ ਸਾਰੇ ਰਸਤੇ ਦਾ ਵਲੌਗ। ਇਹ ਬੇੜੀ ਥੱਲੇ ਗੁਰਦੁਆਰਾ ਵਾ। ਹੁਣ ਆਪਾਂ ਚੱਲੇ ਆਂ ਜੀ ਅੱਗੇ ਗੁਰਦੁਆਰੇ ਦੂਸਰੇ ਚ ਮੱਥਾ ਟੇਕਣ। ਆ ਜੀ ਮੰਮੀ ਪਾਪਾ, ਉਹ ਲੰਗਰ ਹਾਲ ਸਾਹਮਣੇ। ਆਪਾਂ ਲੰਗਰ ਹਾਲ ਪਹੁੰਚ ਗਏ ਆ ਜੀ ਗਾਇਸ, ਵੇਖ ਸਕਦੇ ਜੋ ਇਹ ਆਪਾਂ ਪਹੁੰਚ ਗਏ। ਜਿਹੜਾ ਕੋਈ ਇਤਿਹਾਸ ਹੈ ਬੁੱਗਾ ਰਾਮਗੜੀਆ ਆ। ਆਪਾਂ ਲੰਗਰ ਹਾਲ ਪਹੁੰਚ ਗਏ ਗਾਇਸ। ਥਾਲੀ ਤੇ ਕੋਲੀ ਸਾਰਾ ਕੁਝ ਲੈ ਲਿਆ ਜੀ। ਜਾਣ ਲੱਗੇ ਹਾਂ। ਇਹ ਉੱਪਰ ਦਾ ਏਰੀਆ। ਹਾਂਜੀ, ਆਪਾਂ ਕਿੰਨੀ ਸਫਾਈ ਹੈ ਵੇਖ ਸਕਦੇ। ਜੀ ਸਾਡਾ ਲੰਗਰ ਆ ਗਿਆ ਹੈ। ਇੱਧਰ ਪਾਪਾ ਦਾ, ਇੱਧਰ ਮੰਮੀ ਦਾ ਤੇ ਪਾਣੀ ਵੀ ਭਰ ਲਏ। ਬੈਕ ਟੂ ਵਲੌਗ, ਮਿਲਦੇ ਹਾਂ ਬਾਅਦ ਵਿੱਚ। ਫਾਈਨਲੀ ਹੁਣ ਆਪਾਂ ਚੱਲੇ ਹਾਂ ਜੀ ਬਾਹਰ ਦੇ ਰਸਤੇ ਨੂੰ। ਆਪਾਂ ਲੰਗਰ ਲੰਗਰ ਛਕ ਲਿਆ। ਵਾਹਿਗੁਰੂ ਸੱਚੇ ਪਾਤਸ਼ਾਹ। ਆਪਾਂ ਚੱਲੀਏ ਹੁਣ। ਆ ਗਏ ਜੀ ਬਾਹਰ ਆਪਾਂ ਫਾਈਨਲੀ ਹੁਣ।
ਤੇ ਹੁਣ ਬੈਕ ਟੂ ਵਲੌਗ, ਮਿਲਦੇ ਹਾਂ ਜੀ ਤੁਹਾਨੂੰ ਬਾਅਦ ਵਿੱਚ।